ਅੱਜ ਆਪਾਂ ਗੱਲ ਕਰਦੇ ਹਾਂ ਬਾਰਾਂ ਮਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ। ਜੇਕਰ ਤੁਹਾਡੇ ਇਲਾਕੇ ਦੇ ਵਿੱਚ ਇਸ ਵੇਲੇ ਹੁੰਮਸ ਬਣੀ ਹੋਈ ਹੈ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਣ ਦੀ ਕਿਰਪਾਲਤਾ ਕਰਿਓ। ਜਿਵੇਂ ਦੱਸਿਆ ਹੋਇਆ ਸੀਗਾ ਕਿ ਦਸ, ਗਿਆਰਾਂ ਤੇ ਬਾਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਦਸ ਤਰੀਕ ਨੂੰ ਤਾਂ ਤਕੜੀਆਂ ਕਾਰਵਾਈਆਂ ਦੇਖੀਆਂ ਗਈਆਂ, ਪਰ ਗਿਆਰਾਂ ਤਰੀਕ ਸੁੱਕਾ ਹੀ ਲੰਘ ਗਿਆ। ਬੱਦਲਵਾਈ ਬਣੀ ਰਹੀ ਪਰ ਮੀਂਹ ਕਿਤੇ ਵੀ ਨਹੀਂ ਪਿਆ ਤੇ ਰਾਤ ਵੇਲੇ ਜ਼ਰੂਰ ਕੁਝ ਕੁ ਹਰਕਤਾਂ ਹੋਈਆਂ ਸਨ, ਪਰ ਮੀਂਹ ਹਨੇਰੀ ਦੀਆਂ ਸੰਭਾਵਨਾ ਬਹੁਤ ਘੱਟ ਖੇਤਰਾਂ ਦੇ ਵਿੱਚ ਹੋਈਆਂ। ਅੱਜ ਬਾਰਾਂ ਮਈ ਜੇਕਰ ਗੱਲ ਕਰੀਏ ਤਾਂ ਸਵੇਰ ਵੇਲੇ ਮੌਸਮ ਸਾਫ਼ ਹੈ, ਪਰ ਇਹ ਦੱਸਿਆ ਹੋਇਆ ਸੀਗਾ ਕਿ ਜਿਵੇਂ ਜੇਕਰ ਬੱਦਲਵਾਈ ਰਹਿੰਦੀ ਹੈ ਤਾਂ ਫਿਰ ਮੀਂਹ ਦੀਆਂ ਕਾਰਵਾਈਆਂ ਨਹੀਂ ਹੋਣਗੀਆਂ। ਜੇਕਰ ਗਰਮੀ ਤੇ ਹੁੰਮਸ ਵਾਲਾ ਮਾਹੌਲ ਅੱਜ ਫੇਰ ਬਣਦਾ ਹੈ ਤਾਂ ਬਾਅਦ ਦੁਪਹਿਰ ਤੋਂ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਦਸ ਤਰੀਕ ਵਾਂਗੂ ਚੰਗੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ। ਜੇਕਰ ਜ਼ਿਲ੍ਹੇਵਾਰ ਗੱਲ ਕਰੀਏ ਤਾਂ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਇਹਨਾਂ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਤੇ ਕਿਤੇ ਉੱਦਣ ਵਾਂਗੂ ਤੇਜ਼ ਹਨੇਰੀ ਵਾਂਗੂ ਮੀਂਹ ਪੈਣ ਦੀ ਸੰਭਾਵਨਾ ਬਣ ਰਹੀ ਹੈ ਬਾਅਦ ਦੁਪਹਿਰ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਗਰਮੀ ਤੇ ਹੁੰਮਸ ਦਾ ਮਾਹੌਲ ਲਗਾਤਾਰ ਬਣ ਰਿਹਾ ਹੈ ਬਾਅਦ ਦੁਪਹਿਰ ਜਾਂ ਸ਼ਾਮ ਵੇਲੇ। ਦੂਸਰੀ ਤਰਫ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਬਠਿੰਡਾ, ਬਰਨਾਲਾ, ਮਾਨਸਾ, ਇਹਨਾਂ ਇਲਾਕਿਆਂ ਦੇ ਵਿੱਚ ਵੀ ਜੇਕਰ ਗਰਮੀ ਤੇ ਹੁੰਮਸ ਵਾਲਾ ਮਾਹੌਲ ਬਣਦਾ ਹੈ ਤਾਂ ਟੁੱਟਵੀਆਂ ਕਾਰਵਾਈਆਂ ਉੱਦਣ ਵਾਂਗੂ ਇਹਨਾਂ ਖੇਤਰਾਂ ਦੇ ਵਿੱਚ ਵੀ ਦੇਖੀਆਂ ਜਾ ਸਕਦੀਆਂ ਹਨ। ਰਾਤ ਵੀ ਇਹਨਾਂ ਇਲਾਕਿਆਂ ਦੇ ਵਿੱਚ ਠੰਡੀ ਹਨੇਰੀ ਚੱਲੀ ਸੀ, ਕਿਤੇ ਕਿਣਮਿਣ ਵੀ ਦੇਖੀ ਗਈ ਸੀ। ਕੁੱਲ ਮਿਲਾ ਕੇ ਗੱਲ ਕਰੀਏ ਤਾਂ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਗਰਮੀ ਤੇ ਹੁੰਮਸ ਵਾਲਾ ਮਾਹੌਲ ਬਣਿਆ, ਉਹਨਾਂ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਜਾਣਗੀਆਂ। ਖਾਸ ਕਰਕੇ ਲੁਧਿਆਣਾ ਦੇ ਆਸ-ਪਾਸ ਇਲਾਕੇ ਜਿਵੇਂ ਮਲੇਰਕੋਟਲਾ ਹੋ ਗਿਆ, ਖੰਨਾ ਹੋ ਗਿਆ, ਫਤਿਹਗੜ੍ਹ ਸਾਹਿਬ, ਪਟਿਆਲਾ ਜਾਂ ਸੰਗਰੂਰ ਦੇ ਇਲਾਕੇ ਹੋ ਗਏ, ਇਹਨਾਂ ਵਿੱਚ ਵੀ ਟੁੱਟਵੀਆਂ ਕਾਰਵਾਈਆਂ ਦੇਖੀਆਂ ਜਾ ਸਕਦੀਆਂ ਨੇ ਅੱਜ ਬਾਅਦ ਦੁਪਹਿਰ ਤੋਂ ਬਾਅਦ ਜਾਂ ਸ਼ਾਮ ਜਾਂ ਰਾਤ ਵੇਲੇ।